ਢੋਲਾ, Kuriyan Jawan Bapu Preshaan 2। ਹੋ 8 ਅਗਸਤ ਨੂੰ ਦੇਖਣ ਜਾਇਓ ਜ਼ਰੂਰ, ਹੋ 8 ਅਗਸਤ ਨੂੰ ਦੇਖਣ ਜਾਇਓ ਜ਼ਰੂਰ। ਬਾਈ ਕਰਮਜੀਤ ਅਨਮੋਲ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਇਹਦੇ ਵਿੱਚ ਜਿਹੜੀਆਂ ਸਾਡੀਆਂ ਧੀਆਂ ਤਿੰਨ ਲਈਆਂ ਨੇ, ਮੈਂ ਉਹਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰ ਦੇਣਾ। ਸਭ ਤੋਂ ਪਹਿਲੇ ਨੰਬਰ ਤੇ ਬਹੁਤ ਹੀ ਵਧੀਆ ਫਨਕਾਰ ਮੰਨਤ, ਇੱਕ ਵਾਰੀ ਜ਼ੋਰਦਾਰ ਤਾੜੀ ਸਾਰੀਆਂ ਮਾਰ ਦਿਓ ਪਲੀਜ਼। ਉਸ ਤੋਂ ਬਾਅਦ ਗੁਨਵੀਤ ਮਨਚੰਦਾ, ਜ਼ੋਰਦਾਰ ਤਾੜੀਆਂ ਪਲੀਜ਼। ਉਸ ਤੋਂ ਬਾਅਦ ਬਹੁਤ ਹੀ ਵਧੀਆ ਐਕਟਰ ਤੇ ਸਿੰਗਰ ਅਵਨੂਰ, ਜ਼ੋਰਦਾਰ ਤਾੜੀ। ਤੇ ਉਸ ਤੋਂ ਬਾਅਦ ਕੈਪਟਨ ਆਫ the ship ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਹੈ, ਸਾਡੇ ਭਾਈ ਅਵਤਾਰ ਸਿੰਘ ਜੀ। ਇੱਕ ਵਾਰੀ ਖੁੱਲ ਕੇ ਤਾੜੀ ਮਾਰਿਆ ਕਰੋ ਜੀ। ਤੇ ਮੈਂ ਹੁਣ ਬਾਕੀ ਰਾਜਾ ਰਜਿੰਦਰ ਰਾਜਾ ਜੀ, ਉਹ ਵੀ ਪਹੁੰਚੇ ਹੋਏ ਨੇ, ਤੇ ਮੈਂ ਮਾਈਕ ਦੇਣ ਜਾ ਰਿਹਾ ਸਾਡੇ ਡਾਇਰੈਕਟਰ ਸਾਹਿਬ ਅਵਤਾਰ ਸਿੰਘ ਜੀ ਨੂੰ, ਉਹ ਤੁਹਾਡੇ ਰੂਬਰੂ ਹੋਣਗੇ। ਸਰਦਾਰ ਅਵਤਾਰ ਸਿੰਘ ਜੀ, ਆਓ ਜੀ।
ਵਧੀਆ ਗਾਉਣ ਗੂਣ ਦਾ ਮਾਹੌਲ ਬਣਿਆ ਹੋਇਆ ਸੀ, ਮੈਂ ਤਾਂ ਵੈਸੇ ਵਿੱਚ ਬੁਲਾ ਲਿਆ। ਮੈਂ ਧੰਨਵਾਦੀ ਹਾਂ ਆਰਗੇਨਾਈਜ਼ਰ ਦਾ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਵਾਏ ਸਾਨੂੰ ਸਾਰਿਆਂ ਨੂੰ। ਸੋ ਫਿਲਮ ਲੈ ਕੇ ਆ ਰਹੇ ਜੀ Kuriyan Jawan Bapu Preshaan। ਵੈਸੇ ਕੁੜੀਆਂ ਦੇ ਬਾਪ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੁੰਦੀ, ਪਰ ਸਾਡੀ ਜਿਹੜੀ ਸੁਸਾਇਟੀ ਹੈ, ਸਾਡਾ ਸਮਾਜ ਹੈ, ਸਾਡੇ ਚਾਚੇ ਤਾਏ ਮਾਮੇ ਫੁੱਫੜ ਭੂਆ ਪਤਾ ਨਹੀਂ ਕੌਣ ਆ ਜਾਂਦੇ ਨੇ, ਆਂਢੀ ਗੁਆਂਢੀ, ਤੁਸੀਂ ਕੁੜੀ ਨੂੰ ਇੱਥੇ ਕਿਉਂ ਪੜ੍ਹਨ ਲਾਤਾ, ਤੁਸੀਂ ਕੁੜੀ ਨੂੰ ਇੱਥੇ ਕਿਉਂ ਭੇਜਦੇ ਹੋ। ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਸਾਡੀਆਂ ਤਿੰਨ ਕੁੜੀਆਂ ਸਿਖਾਉਣਗੀਆਂ ਤੁਹਾਨੂੰ ਵੀ ਕਿਵੇਂ ਸਬਕ ਸਿਖਾਉਣਾ ਉਹਨਾਂ ਨੂੰ। ਉਹਨਾਂ ਨੂੰ ਕੁੜੀਆਂ ਨੂੰ ਜਾਗਰੂਕ ਕਰਨ ਵਾਸਤੇ, ਉਹਨਾਂ ਦੇ ਹੱਕਾਂ ਨੂੰ ਜਾਗਰੂਕ ਕਰਨ ਵਾਸਤੇ ਥੋੜ੍ਹਾ ਜਿਹਾ ਇਮੋਸ਼ਨਲ ਤੜਕਾ ਹੈ, ਕਿਉਂਕਿ ਕੁੜੀਆਂ ਦਾ ਜਿਹੜਾ ਬਾਪ ਹੁੰਦਾ ਨਾ, ਉਹ ਸਾਡੀ ਸੁਸਾਇਟੀ ਕਰਕੇ ਬਹੁਤ ਪਰੇਸ਼ਾਨ ਰਹਿੰਦਾ ਹੈ। ਸੁਸਾਇਟੀ 'ਚ ਉਂਗਲਾਂ ਲਾਉਣ ਵਾਲੇ ਬਹੁਤ ਹੁੰਦੇ ਨੇ, ਪਰ ਕੁੜੀਓ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਜੇ ਤੁਹਾਡੇ ਨਖਰੇ ਕੋਈ ਸਭ ਤੋਂ ਵੱਧ ਝੱਲ ਸਕਦਾ ਹੈ, ਉਹ ਤੁਹਾਡਾ ਪਿਓ ਹੈ, ਉਸ ਤੋਂ ਬਿਨਾਂ ਕੋਈ ਨਹੀਂ ਝੱਲ ਸਕਦਾ। ਸੋ ਇਸੇ ਕਰਕੇ ਉਹ ਥੋੜ੍ਹਾ ਜਿਹਾ ਪਰੇਸ਼ਾਨ ਵੀ ਰਹਿੰਦਾ ਕਿ ਮੇਰੀਆਂ ਧੀਆਂ ਨੂੰ ਕਿਸੇ ਚੀਜ਼ ਦੀ ਕੋਈ ਘਾਟ ਨਾ ਰਹਿ ਜਾਏ ਤੇ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਧੀਆਂ ਦੀ ਫਿਲਮ ਹੈ, ਸੋ ਸਾਰਿਆਂ ਨੇ ਇਹ ਫਿਲਮ ਦੇਖਣ ਜ਼ਰੂਰ ਜਾਣਾ ਹੈ। ਫਿਲਮ ਦਾ ਨਾਮ ਹੈ Kuriyan Jawan Bapu Preshaan 2। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਟ੍ਰੇਲਰ ਦੇਖਿਆ ਹੋਵੇਗਾ, ਜੇ ਨਹੀਂ ਦੇਖਿਆ ਤਾਂ YouTube ਤੇ ਜਾ ਕੇ ਦੇਖਿਓ ਜ਼ਰੂਰ। ਜੇ ਪਸੰਦ ਆਇਆ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਉੱਤੇ ਕਮੈਂਟ ਜ਼ਰੂਰ ਕਰਿਓ। Thank you very much. Karamjit ਬਾਈ, ਹਾਂ ਇੱਕ ਵਾਰੀ ਟ੍ਰੇਲਰ ਪਲੇ ਕਰ ਦਿਓ ਵੀਰ ਜੀ। ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਧੀਆਂ ਦੀ ਫਿਲਮਾਂ, ਭੈਣਾਂ ਦੀ ਫਿਲਮਾਂ, ਸਾਰਿਆਂ ਨੇ ਸਪੋਰਟ ਕਰਨਾ ਹੈ। YouTube ਤੇ ਜਾ ਕੇ ਟ੍ਰੇਲਰ ਚੈੱਕ ਕਰਨਾ ਹੈ।
ਤੇ ਉਹਨੂੰ ਸ਼ੇਅਰ ਜ਼ਰੂਰ ਕਰਨਾ ਹੈ, ਠੀਕ ਹੈ ਜੀ? ਇੱਕ ਕੁੜੀਓ, ਇੱਕ ਬੇਨਤੀ ਹੋਰ ਹੈ ਭੈਣੋ, ਤੁਸੀਂ ਸਾਡੇ ਜਿਹੜੇ ਅਸੀਂ ਬਾਪ ਹੁੰਦੇ ਹਾਂ, ਸਾਡੀ ਪੱਗ ਦਾ ਤਾਜ ਹੁੰਦੀ ਹੋ, ਸੋ ਉਹਨੂੰ ਤਾਜ ਨੂੰ ਵੀ ਮੇਨਟੇਨ ਰੱਖਣਾ ਤੁਸੀਂ ਸਾਰਿਆਂ ਨੇ, ਠੀਕ ਹੈ? Thank you.
ਹੁਣ ਆਪਾਂ ਪਹਿਲੀ ਬੇਟੀ ਤੋਂ ਗਾਣਾ ਸੁਣ ਲਈਏ, ਬਹੁਤ ਸੋਹਣਾ ਗਾਉਂਦੀ ਹੈ। ਹਾਂਜੀ, ਸੁਣੀਏ ਜੀ, ਖੁੱਲ ਕੇ ਤਾੜੀ ਮਾਰ ਦਿਓ ਜਰਾ ਅਵਨੂਰ ਵਾਸਤੇ। ਆਓ ਜੀ, ਆ ਜਾਓ, ਆ ਜਾਓ।
ਕੋਈ ਗਾ ਦੇ ਕਹਿੰਦਾ, ਕੋਈ ਗਾ ਦੇ ਕਹਿੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ?
ਇਹ ਵੀ ਆ ਕੋਈ ਵੀ ਗਾ ਦੇ ਕਹਿੰਦਾ।
ਸਾਡੀ ਮੂਵੀ ਆ ਰਹੀ ਹੈ 8 ਅਗਸਤ ਨੂੰ, ਕੁੜੀਆਂ ਜਵਾਨ ਬਾਪੂ ਪਰੇਸ਼ਾਨ।
ਅੱਛਾ ਜੀ।
ਤੁਸੀਂ ਉਹ ਜ਼ਰੂਰ ਦੇਖ ਕੇ ਆਇਓ।
ਠੀਕ ਹੈ ਜੀ।
ਸਾਡੇ ਉਹ ਦਿਲ ਦੇ ਬਹੁਤ ਹੀ ਕਰੀਬ ਆ, ਮੈਨੂੰ ਲੱਗਦਾ ਤੁਹਾਨੂੰ ਵੀ ਬਹੁਤ ਪਸੰਦ ਆਊਗੀ। ਜਦੋਂ 8 ਅਗਸਤ ਨੂੰ ਮੂਵੀ ਆਊਗੀ, ਮੈਨੂੰ ਲੱਗਦਾ ਤੁਹਾਡੇ ਵੀ ਦਿਲ ਦੇ ਕਰੀਬ ਹੋ ਜਾਊਗੀ। ਜਿੱਦਾਂ ਸਾਡੀ ਮੂਵੀ ਦੇ ਵਿੱਚ ਇੱਕ ਡਾਇਲੌਗ ਸੀ ਕਿ ਕੁੜੀਆਂ ਚਿੜੀਆਂ ਵਰਗੀਆਂ ਹੁੰਦੀਆਂ ਨੇ, ਬਾਜ਼ਾਂ ਦੇ ਡਰ ਤੋਂ ਇਹਨਾਂ ਨੂੰ ਕੈਦ ਨਾ ਕਰੋ, ਇਹਨਾਂ ਨੂੰ ਉੱਡਣ ਲਈ ਖੁੱਲ੍ਹਾ ਆਸਮਾਨ ਦਿਓ। ਤੇ ਮੈਂ ਸਾਰੇ ਘਰਦਿਆਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਪਲੀਜ਼ ਆਪਣੀਆਂ ਕੁੜੀਆਂ ਨੂੰ ਸਪੋਰਟ ਕਰੋ, ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ। ਤੇ ਇੱਕ ਜ਼ਿੰਮੇਵਾਰੀ ਸਾਡੀ ਕੁੜੀਆਂ ਦੀ ਵੀ ਬਣਦੀ ਹੈ, ਮੇਰੀ, ਤੁਹਾਡੀ, ਸਾਰਿਆਂ ਦੀ, ਕਿ ਜੇ ਆਪਾਂ ਨੂੰ ਸਪੋਰਟ ਮਿਲ ਰਹੀ ਹੈ ਜਾਂ ਆਜ਼ਾਦੀ ਮਿਲ ਰਹੀ ਹੈ, ਆਪਾਂ ਨੂੰ ਉਸ ਆਜ਼ਾਦੀ ਦਾ ਕਦੇ ਫਾਇਦਾ ਨਹੀਂ ਚੱਕਣਾ ਚਾਹੀਦਾ। ਮੈਂ ਇਹੀ ਕਹੂੰਗੀ ਕਿ ਸਾਡੀ ਮੂਵੀ ਜ਼ਰੂਰ ਦੇਖ ਕੇ ਆਇਓ, 8 ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਤੇ ਸਾਡੀ ਮੂਵੀ ਦਾ ਹੀ ਇੱਕ ਗਾਣਾ ਹੈ ਤੇ ਮੈਂ ਉਹੀ ਸੁਣਾਉਂਗੀ। ਪੁੱਤਾਂ ਨਾਲੋਂ ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਬਾਪੂ ਰਾਜਾ ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ। ਪੁੱਤਾਂ ਨਾਲੋਂ ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਬਾਪੂ ਰਾਜਾ ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ। ਧੀ ਤੇ ਬਾਪੂ ਦੋ ਜਣੇ
ਇੱਕ ਦੂਜੇ ਲਈ ਹੀ ਬਣੇ,
ਧੀ ਤੇ ਬਾਪੂ ਦੋ ਜਣੇ
ਇੱਕ ਦੂਜੇ ਲਈ ਹੀ ਬਣੇ।
ਉਹਦੇ ਪਿਆਰ ਦਿਲਾਂ ਦੇ ਵਿੱਚੋਂ ਡੁੱਲ ਡੁੱਲ ਕੇ ਪੈਂਦਾ, ਕੁੜੀਆਂ ਜਵਾਨ ਹੋਈਆਂ ਬਾਪੂ ਪਰੇਸ਼ਾਨ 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 ਰਹਿੰਦਾ। ਕੁੜੀਆਂ ਜਵਾਨ ਹੋਈਆਂ ਬਾਪੂ ਪਰੇਸ਼ਾਨ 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 ਰਹਿੰਦਾ। Thank you so much.
ਜਿਸ ਮਾਂ-ਬਾਪ ਦੀ ਇਹੋ ਜਿਹੀ ਸੋਚ ਵਾਲੀ ਧੀ ਹੋਵੇ, ਉਹਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਪੈਂਦੀ। ਸੋ ਸਾਰੇ ਆਪਣੀ ਆਪਣੀ ਧੀਆਂ ਨੂੰ ਚੰਗੇ ਸੰਸਕਾਰ ਦਿਓ ਜੀ। ਸੋ ਉਸ ਤੋਂ ਬਾਅਦ ਗੁਣਵੀਰ ਮਨਚੰਦਾ ਤੁਹਾਡੇ ਨਾਲ ਗਾਣਾ ਜਾਂ ਗੱਲਾਂ ਕਰਨਗੇ, ਫਿਲਮ ਬਾਰੇ ਗੱਲ ਕਰਨਗੇ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ?
ਇੱਕ ਪਿਓ ਦੇ ਲਈ ਸਿਰਫ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਉਹਦੀ ਜ਼ਿੰਦਗੀ 'ਚ, ਇੱਕ ਉਹਦੀ ਧੀ ਤੇ ਉਹਦੀ ਧੀਆਂ ਦਾ ਸੁਪਨਾ। ਤੇ ਇੱਕ ਧੀ ਦੇ ਲਈ ਉਹਦੇ ਪਿਓ ਦੀ ਪੱਗ ਸਭ ਤੋਂ ਜ਼ਰੂਰੀ ਤੇ ਸਭ ਤੋਂ ਉੱਪਰ ਹੁੰਦੀ ਹੈ। ਇਹੀ ਮੈਸੇਜ ਸਾਡੀ ਮੂਵੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਦਿੰਦੀ ਹੈ। I hope ਤੁਸੀਂ ਟ੍ਰੇਲਰ ਦੇਖਿਆ, ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਹਨੂੰ ਜਾ ਕੇ ਸ਼ੇਅਰ ਜ਼ਰੂਰ ਕਰੋ ਤੇ 8 ਅਗਸਤ ਨੂੰ ਥੀਏਟਰ ਵਿੱਚ ਸਾਨੂੰ ਮਿਲਣ ਆਓ ਤੇ ਮੂਵੀ ਦੇਖਣ ਪੱਕਾ ਆਓ। Thank you so much.
ਤੇ ਹੁਣ ਸਾਡੀ ਬਹੁਤ ਹੀ ਸੰਜੀਦਾ ਕੁੜੀ, ਫਿਲਮ ਦੇ ਵਿੱਚ ਹੀ ਇਸ ਤਰ੍ਹਾਂ ਦਾ ਕਿਰਦਾਰ ਹੈ ਤੇ ਵੈਸੇ ਵੀ ਸੰਜੀਦਾ ਹੈ, ਬਹੁਤ ਸਿਆਣੀਆਂ ਗੱਲਾਂ ਕਰਦੀ ਹੈ। ਮੈਂ ਗੁਜ਼ਾਰਿਸ਼ ਕਰਾਂਗਾ ਮੰਨਤ ਨੂੰ ਕਿ ਉਹ ਵੀ ਆਉਣ। ਇੱਕ ਵਾਰੀ ਜ਼ੋਰਦਾਰ ਤਾੜੀਆਂ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਐਨਰਜੀ ਤਾਂ ਵੈਸੇ ਹੈਗੀ ਨਹੀਂ, ਇੱਕ ਵਾਰੀ ਦੱਸ ਦਿਓ ਕਿਵੇਂ ਹੋ? ਇੰਨੇ ਮੁੰਡੇ ਖਲੋਤੇ ਆ, ਇਹਨਾਂ 'ਚ ਤਾਂ ਐਨਰਜੀ ਹੁੰਦੀ ਆ। ਸੋ I hope ਤੁਹਾਨੂੰ ਸਾਰੇ ਜਾਣਿਆਂ ਨੂੰ ਟ੍ਰੇਲਰ ਪਸੰਦ ਆਇਆ ਹੋਊਗਾ। ਜਿੰਨਾ ਖੂਬਸੂਰਤ ਟ੍ਰੇਲਰ ਹੈ ਨਾ, ਉਸ ਤੋਂ ਵੀ ਸੋਹਣੀ ਮੂਵੀ ਬਣਾਈ ਆ ਅਸੀਂ। ਤੇ ਇੱਧਰ ਕਾਫੀ ਫੈਮਿਲੀਜ਼ ਨੇ ਐਂਡ ਕਾਫੀ ਕੁੜੀਆਂ ਖੜੀਆਂ ਨੇ। ਸੋ ਮੈਂ ਕਹਿਣਾ ਚਾਹੂੰਗੀ ਵੀ ਜਿਹੜੀ ਕੁੜੀਆਂ ਹੁੰਦੀਆਂ ਨੇ ਨਾ, ਉਹਨਾਂ ਦੀ ਜ਼ਿੰਦਗੀ ਦਾ ਪਹਿਲਾ ਪਿਆਰ ਤੇ ਪਹਿਲਾ ਹੀਰੋ ਉਹਨਾਂ ਦੇ ਫਾਦਰ ਸਾਹਿਬ ਹੁੰਦੇ ਨੇ। ਮੇਰੀ ਜ਼ਿੰਦਗੀ ਦਾ ਪਹਿਲਾ ਪਿਆਰ ਮੇਰੇ ਪਾਪਾ ਨੇ, ਤੇ ਜੇ ਮੈਂ ਅੱਜ ਇੱਥੇ ਖੜੀ ਹੋ ਕੇ ਬੋਲ ਰਹੀ ਹਾਂ ਤੁਹਾਡੇ ਸਾਰਿਆਂ ਸਾਹਮਣੇ, ਤਾਂ ਉਹ ਸਿਰਫ because ਪਿੱਛੇ ਮੇਰੀ ਸਟਰੈਂਥ ਮੇਰੇ ਪਾਪਾ ਨੇ। ਤੇ ਕਾਫੀ ਕੁੜੀਆਂ ਨੇ ਇੱਧਰ, I hope ਤੁਹਾਡੇ ਸਾਰੇ ਜਾਣਿਆਂ ਦਾ ਪਹਿਲਾ ਪਿਆਰ ਤੁਹਾਡੇ ਫਾਦਰ ਸਾਹਿਬ ਹੀ ਹੋਣਗੇ। ਐਂਡ ਜੇ ਤੁਸੀਂ ਫਿਲਮ ਦੇਖਣ ਜਾਓਗੇ 8 ਅਗਸਤ ਨੂੰ, ਮੈਂ ਸ਼ਿਓਰਿਟੀ ਨਾਲ ਕਹਿੰਦੀ ਹਾਂ, ਜਦੋਂ ਤੁਸੀਂ ਥੀਏਟਰ ਹਾਲ ਚੋਂ ਬਾਹਰ ਨਿਕਲੋਗੇ, ਤੁਸੀਂ ਇੱਕ ਇਮੋਸ਼ਨ ਫੀਲ ਨਹੀਂ ਕਰੋਗੇ। ਇਹ ਫਿਲਮ ਦੇ ਬਹੁਤ ਰੰਗ ਨੇ ਤੇ ਤੁਸੀਂ ਹੱਸੋਗੇ ਵੀ, ਤੁਸੀਂ ਰੋਵੋਗੇ ਵੀ। ਤੇ ਸਭ ਤੋਂ ਵੱਡੀ ਗੱਲ, ਇੱਕ ਫਾਦਰ ਪ੍ਰਾਊਡ ਫੀਲ ਕਰੂਗਾ ਵੀ ਉਹਦੇ ਘਰੇ ਕੁੜੀ ਨੇ ਜਨਮ ਲਿੱਤਾ ਹੈ, ਤੇ ਕੁੜੀਆਂ ਪ੍ਰਾਊਡ ਫੀਲ ਕਰਨਗੀਆਂ ਵੀ ਅਸੀਂ ਕੁੜੀਆਂ, because ਸਾਨੂੰ ਬਹੁਤ ਰੋਕਿਆ ਜਾਂਦਾ ਹੈ ਰਿਸ਼ਤੇਦਾਰਾਂ ਵੱਲੋਂ, ਦੁਨੀਆ ਵੱਲੋਂ, ਪਰ ਹੁਣ ਸਮਾਂ ਬਦਲ ਰਿਹਾ ਹੈ, ਕੁੜੀਆਂ ਅੱਗੇ ਵੱਧ ਰਹੀਆਂ ਨੇ ਤੇ ਹੁਣ ਮੁੰਡੇ ਵੀ ਸਿਆਣੇ ਹੋ ਰਹੇ ਆ। ਤੇ ਤਾਂ ਹੀ ਮੈਨੂੰ ਲੱਗਦਾ ਹੈ ਅਸੀਂ ਸਾਰੇ ਜਾਣੇ ਵੀ ਇੱਧਰ ਹੈਗੇ ਆ। ਤੇ I hope ਤੁਸੀਂ ਸਾਰੇ ਜਾਣੇ ਸਾਡੀ ਫਿਲਮ ਦੇਖਣ ਜਾਓ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2, 8 ਅਗਸਤ ਨੂੰ, ਤੇ ਤੁਹਾਨੂੰ ਸਭ ਨੂੰ ਬਹੁਤ ਪਸੰਦ ਆਊਗੀ। Thank you so much.
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ, ਖੁੱਲ੍ਹ ਕੇ ਜੀ ਤਾੜੀ ਮਾਰ ਦਿਓ। ਸੋ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ 8 ਅਗਸਤ ਨੂੰ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਜ਼ਰੂਰ ਦੇਖਣ ਜਾਇਓ ਜੀ, ਕਿਉਂਕਿ ਤੇ ਬਾਕੀ ਕਰਮਜੀਤ ਅਨਮੋਲ ਬਾਈ ਨੂੰ, ਸਾਰੀ ਟੀਮ ਨੂੰ ਤੁਸੀਂ ਟੈਗ ਵੀ ਕਰਨਾ ਹੈ ਤੇ ਸਾਰੀਆਂ ਸਟੋਰੀਆਂ ਤੁਹਾਡੀਆਂ ਕਰਮਜੀਤ ਅਨਮੋਲ ਬਾਈ ਦੇ ਪੇਜ ਤੇ ਵੀ ਪਾਈਆਂ ਜਾਣਗੀਆਂ। ਸੋ ਮੈਂ ਹੁਣ ਗੁਜ਼ਾਰਿਸ਼ ਕਰਾਂਗਾ ਸਾਡੇ ਵੱਡੇ ਬਾਈ, ਜਿਨ੍ਹਾਂ ਦੀ ਬਦੌਲਤ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸੋ ਮੈਂ ਗੁਜ਼ਾਰਿਸ਼ ਕਰਾਂਗਾ ਕਰਮਜੀਤ ਅਨਮੋਲ ਬਾਈ ਜੀ, ਖੁੱਲ੍ਹ ਕੇ ਤਾੜੀਆਂ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਆਏ ਹਾਂ ਤੁਹਾਡੇ ਸਾਹਮਣੇ, ਸਾਡੀ ਫਿਲਮ ਆ ਰਹੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਲੈ ਕੇ, ਉਹਦੇ ਲਈ। ਸੋ ਪਹਿਲੀ ਫਿਲਮ ਨੂੰ ਤੁਸੀਂ ਬਹੁਤ ਜ਼ਿਆਦਾ ਮਾਣ ਬਖਸ਼ਿਆ, ਕਿਉਂਕਿ ਸਾਡੀਆਂ ਫਿਲਮਾਂ ਦੇ ਵਿੱਚ ਵੀ ਜਾਂ ਗਾਣਿਆਂ ਦੇ ਵਿੱਚ ਵੀ ਐਦਾਂ ਦੀਆਂ ਫਿਲਮਾਂ ਹੋਣੀਆਂ ਚਾਹੀਦੀਆਂ ਜਿਨ੍ਹਾਂ ਦੇ ਵਿੱਚ ਸਾਨੂੰ ਪਰਿਵਾਰਕ ਰਿਸ਼ਤਿਆਂ ਬਾਰੇ ਦੱਸਿਆ ਜਾਵੇ। ਇਹੋ ਜਿਹੇ ਗਾਣੇ ਹੋਣੇ ਚਾਹੀਦੇ ਹੈ ਜਿਨ੍ਹਾਂ ਨੂੰ ਸੁਣ ਕੇ ਸਾਡੇ ਬੱਚੇ ਬੱਚੀਆਂ ਆਪਣੇ ਵਿਰਸੇ ਨਾਲ ਜੁੜੇ ਰਹਿਣ, ਆਪਣੀਆਂ ਸਮਾਜਿਕ ਤੇ ਜਿਹੜੀਆਂ ਪਰਿਵਾਰਕ ਰੀਤੀ ਰਿਵਾਜ ਨੇ ਉਹਨਾਂ ਨਾਲ ਜੁੜੇ ਰਹਿਣ। ਸੋ ਇਹੀ ਸੁਨੇਹਾ ਦਿੰਦੀ ਹੈ ਸਾਡੀ ਫਿਲਮ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਟ੍ਰੇਲਰ ਵਧੀਆ ਲੱਗਿਆ ਹੋਵੇ ਤਾਂ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ। Thank you so much. ਬਾਕੀ ਇਹ ਸਾਡੀਆਂ ਤਿੰਨ ਧੀਆਂ ਖੜੀਆਂ ਤੇ ਸਾਹਮਣੇ ਵੀ ਬਹੁਤ ਧੀਆਂ ਦਿਸ ਰਹੀਆਂ ਨੇ ਮੈਨੂੰ, ਤੇ ਧੀਆਂ ਦਾ ਇੱਕ ਗੀਤ ਛੋਟਾ ਜਿਹਾ ਮੈਂ ਸੁਣਾਉਣ ਲੱਗਿਆ, ਚਾਦਰ। ਪਹਿਲੇ ਤੋਂ। ਬਾਬਲ ਦੇ ਵਿਹੜੇ ਵਿੱਚ ਪਲ ਕੇ ਮੁਟਿਆਰ ਹੋਈ ਧੀ ਦੇ ਜਜ਼ਬਾਤਾਂ ਦੀ ਗੱਲ ਚਾਦਰ ਦੇ ਰੂਪ ਵਿੱਚ ਕਰਨ ਜਾ ਰਿਹਾ। ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਹਾਂਜੀ। ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀਂ ਕਣਕਾਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸੀਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰਾਹੁਣੀਆਂ ਧੀਆਂ ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ। ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ ਨੀ, ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ ਨੀ, ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ। Thank you ਜੀ। ਸੋ ਇੱਕ ਗੀਤ ਦੀ ਹੋਰ ਫਰਮਾਇਸ਼ ਆਈ ਸੀ ਪਿੱਛੇ ਜਦੋਂ ਲੈਫਟ ਦੇ ਵਿੱਚ ਸੀ 11 ਵਜੇ। ਹਾਂਜੀ, ਇੱਥੋਂ ਹੀ ਪਹਿਲਾਂ। ਹਾਂ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਹਾਂਜੀ। ਟੰਗ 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 ਟੰਗ। ਓ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। ਹੋ ਕੰਡੇ ਤੇਰੇ ਰਾਹ ਦੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦਾ।
ਦੀ ਮਰ ਜਾਵਾਂ, ਓ ਕੰਡੇ ਤੇਰੇ ਰਾਹ ਦੇ ਚੁਣਦੀ ਮਰ ਜਾਵਾਂ, ਜੀ ਕਰਦਾ ਤੇਰੇ ਬੋਲ ਮੈਂ ਸੁਣਦੀ ਮਰ ਜਾਵਾਂ। ਓ ਵੰਝਲੀ ਬੁੱਲੀਆਂ ਨਾਲ ਛੁਹਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ। ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ, ਓ ਯਾਰਾ ਵੇ, ਯਾਰਾ ਵੇ, ਯਾਰਾ, ਯਾਰਾ ਵੇ, ਯਾਰਾ। Thank you ਜੀ, thank you so much. ਜਿਉਂਦੇ ਵਸਦੇ ਰਹੋ, ਤੁਸੀਂ ਇੰਨਾ ਟਾਈਮ ਕੱਢਿਆ। ਔਰ 8 ਤਰੀਕ ਨੂੰ ਫਿਲਮ ਜ਼ਰੂਰ ਦੇਖਣ ਜਾਇਓ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਤੇ ਸਾਨੂੰ ਉਮੀਦ ਹੈ ਕਿ ਤੁਹਾਡੀਆਂ ਉਮੀਦਾਂ ਤੇ ਇਹ ਫਿਲਮ ਖਰੀ ਜ਼ਰੂਰ ਉਤਰੂਗੀ, ਕਿਉਂਕਿ ਰਿਸ਼ਤਿਆਂ ਦੀ ਫਿਲਮ ਹੈ, ਬਾਪ ਬੇਟੀ ਦੇ ਰਿਸ਼ਤੇ ਨੂੰ ਦਰਸਾਉਂਦੀ ਫਿਲਮ ਹੈ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। Thank you ਜੀ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ।
ਤੇ ਬਾਈ ਇੱਕ ਤਾੜੀ ਮਾਰ ਦਿਓ ਆ ਬੈਂਡ ਵਾਸਤੇ, ਬਹੁਤ ਹੀ ਸੋਹਣਾ ਵਜਾਇਆ ਇਹਨਾਂ ਨੇ। ਜਨੂਨ ਦਾ ਬੈਂਡ, ਤੁਸੀਂ ਵੀ ਕੋਈ ਪ੍ਰੋਗਰਾਮ ਆ ਤਾਂ ਬੁੱਕ ਜ਼ਰੂਰ ਕਰਿਓ, ਬਹੁਤ ਸੋਹਣਾ ਵਜਾਇਆ ਬੰਦੇ ਨੇ। Thank you so much.